W W E ਦਾ ਇੱਕ ਵੱਡਾ ਸਿਤਾਰਾ, ਇੱਕ ਵੱਡਾ ਸੁਪਰਸਟਾਰ ਹੁਣ ਸਾਡੇ ਵਿੱਚ ਨਹੀਂ ਰਿਹਾ। ਇਸ ਖਬਰ ਦੇ ਸਾਹਮਣੇ ਆਉਂਦੇ ਹੀ ਰੈਸਲਿੰਗ ਜਗਤ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਵੀ ਇਸ ਵੱਡੇ ਸਟਾਰ ਦੇ ਦੇਹਾਂਤ ਉੱਤੇ ਦੁੱਖ ਜਤਾਇਆ ਏ। ਵਾਈਟ ਹਾਊਸ ਦੇ ਅਧਿਕਾਰਤ ਐਕਸ ਖਾਤੇ ਉੱਤੇ ਵੀ ਇਸ ਨੂੰ ਲੈ ਕੇ ਟਵੀਟ ਕੀਤਾ ਗਿਆ ਏ। ਤਾਂ W W E superstar Hulk Hogan ਦਾ ਅਚਾਨਕ ਦੇਹਾਂਤ ਹੋ ਜਾਂਦਾ ਏ। ਇਕਹੱਤਰ ਸਾਲ ਦੀ ਉਮਰ ਦੇ ਵਿੱਚ ਉਹ ਇਸ ਦੁਨੀਆ ਨੂੰ ਅਲਵਿਦਾ ਆਖ ਜਾਂਦੇ ਨੇ। ਤਾਂ ਸੁਪਰਸਟਾਰ ਨੂੰ ਦਿਲ ਦਾ ਦੌਰਾ ਪੈਂਦਾ ਏ ਅਤੇ ਇਹ ਉਸ ਦੀ ਮੌਤ ਦੀ ਵਜ੍ਹਾ ਬਣ ਜਾਂਦਾ ਏ। ਤਾਂ ਵੱਡੇ ਪੱਧਰ ਤੇ ਹਲਕ ਹੋਗਨ ਦੇ ਪ੍ਰਸ਼ੰਸਕ ਅਤੇ ਰੈਸਲਿੰਗ ਜਗਤ ਇਸ ਵਕਤ ਵੱਡੇ ਸੋਗ ਦੇ ਵਿੱਚ ਨੇ। ਤਾਂ ਵੱਡੇ ਪੱਧਰ ਉੱਤੇ ਉਹਨਾਂ ਦੇ ਪ੍ਰਸ਼ੰਸਕ ਅਤੇ ਰੈਸਲਿੰਗ ਜਗਤ ਵਿੱਚ ਇਸ ਵਕਤ ਸੋਗ ਦੀ ਲਹਿਰ ਦੌੜ ਗਈ ਹੈ। ਅਚਾਨਕ ਆਈ ਇਸ ਵੱਡੇ ਸਟਾਰ ਦੀ ਮੌਤ ਦੀ ਖਬਰ ਨੇ ਫੈਨਸ ਨੂੰ ਹਿਲਾ ਕੇ ਰੱਖ ਦਿੱਤਾ। ਇਹ ਦੁਖਦਾਈ ਘਟਨਾ ਉਦੋਂ ਵਾਪਰੀ ਜਦੋਂ ਹਲਕ ਹੋਗਨ ਆਪਣੇ ਘਰ ਦੇ ਵਿੱਚ ਮੌਜੂਦ ਸੀ ਅਤੇ ਅਚਾਨਕ ਉਹਨਾਂ ਨੂੰ ਦਿਲ ਦਾ ਦੌਰਾ ਪੈ ਜਾਂਦਾ ਹੈ। ਪਰਿਵਾਰ ਨੇ ਤੁਰੰਤ ਡਾਕਟਰੀ ਸਹਾਇਤਾ ਲਈ ਸੰਪਰਕ ਕੀਤਾ, ਲੇਕਿਨ ਹਲਕ ਹੋਗਨ ਨੂੰ ਬਚਾਇਆ ਨਹੀਂ ਜਾ ਸਕਿਆ। ਹਲਕ ਹੋਗਨ ਦਾ ਨਾਮ ਅਸਲ ਦੇ ਵਿੱਚ ਟੇਰੀ ਜਿਨ ਬਲੋਆ ਸੀ ਅਤੇ ਉਹ ਸਾਲ ਉੱਨੀ ਸੌ ਅੱਸੀ ਅਤੇ ਉੱਨੀ ਸੌ ਨੱਬੇ ਦੇ ਦਹਾਕੇ ਦੌਰਾਨ ਰੈਸਲਿੰਗ ਦੀ ਦੁਨੀਆ ਵਿੱਚ ਚਮਕਦਾ ਸਿਤਾਰਾ ਬਣੇ। W W E ਨੂੰ ਉਸ ਵੇਲੇ W W F ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਹਲਕ ਹੋਗਨ ਨੇ W W F ਨੂੰ ਮੇਨ ਸਟ੍ਰੀਮ ਮੀਡੀਆ ਵਿੱਚ ਲਿਆਉਣ ਵਿੱਚ ਬੇਹੱਦ ਅਹਿਮ ਭੂਮਿਕਾ ਨਿਭਾਈ। ਮੇਨ ਸਟ੍ਰੀਮ ਮੀਡੀਆ ਦੇ ਵਿੱਚ ਇੱਕ ਵੱਡੀ ਪਛਾਣ ਆ ਜਿਹੜੀ ਉਹ W W F ਦੀ ਬਣੀ। ਤਾਂ ਉਹਨਾਂ ਨੇ ਕਈ ਵਾਰ W W E championship ਜਿੱਤੀ ਅਤੇ ਹਲਕਮੇਨੀਆ ਦੇ ਰੂਪ ਵਿੱਚ ਇੱਕ ਨਵੀਂ ਲਹਿਰ ਚਲਾਈ। ਤਾਂ ਹਲਕ ਹੋਗਨ ਦੇ ਦੇਹਾਂਤ ਦੀ ਖਬਰ ਆਉਂਦੇ ਹੀ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਦੇ ਲੱਖਾਂ ਚਾਹਣ ਵਾਲਿਆਂ ਵੱਲੋਂ ਦੁੱਖ ਪ੍ਰਗਟ ਕੀਤਾ ਗਿਆ ਏ। W W E ਨੇ ਆਪਣੀ ਅਧਿਕਾਰਤ ਵੈਬਸਾਈਟ ਅਤੇ ਸੋਸ਼ਲ ਮੀਡੀਆ ਤੇ ਹਲਕ ਹੋਗਨ ਦੇ ਯੋਗਦਾਨ ਨੂੰ ਯਾਦ ਕਰਦਿਆਂ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੈ। ਤਾਂ ਕਈ ਦਿੱਗਜ ਰੈਸਲਰ ਜਿਵੇਂ ਕਿ ਟ੍ਰਿਪਲ ਐਚ, ਜੌਨ ਸੀਨਾ ਅਤੇ ਰਿਕ ਫਲੇਅਰ ਨੇ ਵੀ ਆਪਣਾ ਦੁੱਖ ਸਾਂਝਾ ਕੀਤਾ ਏ। ਹਲਕ ਹੋਗਨ ਨੇ ਪਿਛਲੇ ਕੁਝ ਸਾਲਾਂ ਵਿੱਚ ਕਈ ਸਿਹਤ ਸੰਬੰਧੀ ਸਮੱਸਿਆਵਾਂ ਦਾ ਸਾਹਮਣਾ ਕੀਤਾ। ਉਹਨਾਂ ਨੂੰ ਕਈ ਵਾਰ ਰੀੜ੍ਹ ਦੀ ਹੱਡੀ ਦੀ ਸਰਜਰੀ ਕਰਵਾਉਣੀ ਪਈ ਅਤੇ ਉਹ ਦਿਲ ਦੀ ਬਿਮਾਰੀ ਨਾਲ ਵੀ ਸੰਘਰਸ਼ ਕਰ ਰਹੇ ਸਨ। ਹਾਲਾਂਕਿ ਹਾਲ ਹੀ ਦੇ ਵਿੱਚ ਉਹ ਕਈ ਇਵੈਂਟਾਂ ਵਿੱਚ ਸ਼ਾਮਿਲ ਹੁੰਦੇ ਨੇ। ਹਲਕ ਹੋਗਨ ਦੇ ਦੇਹਾਂਤ ਨਾਲ ਇੱਕ ਯੁੱਗ ਦਾ ਅੰਤ ਹੋ ਗਿਆ। ਉਹ ਨਾ ਸਿਰਫ ਇੱਕ ਵਧੀਆ ਰੈਸਲਰ ਸਨ, ਸਗੋਂ ਰੈਸਲਿੰਗ ਇੰਡਸਟਰੀ ਦੇ ਸਭ ਤੋਂ ਵੱਡੇ ਆਈਕਾਨ ਸਨ। ਉਹਨਾਂ ਨੂੰ ਸਦੀਆਂ ਤੱਕ ਯਾਦ ਕੀਤਾ ਜਾਂਦਾ ਰਹੇਗਾ। ਫਿਲਹਾਲ ਪਰਿਵਾਰ ਨੇ ਉਹਨਾਂ ਦੇ ਅੰਤਿਮ ਸੰਸਕਾਰ ਬਾਰੇ ਅਜੇ ਕੋਈ ਅਧਿਕਾਰਤ ਜਾਣਕਾਰੀ ਨਹੀਂ ਦਿੱਤੀ।